ਹਾਂਜੀ, ਸੋਸ਼ਲ ਮੀਡੀਆ ਪਲੇਟਫਾਰਮ ਤੇ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਇੱਕ ਅੰਕੜੇ ਲੈ ਕੇ ਪੇਸ਼ ਕਰ ਰਹੇ ਹਾਂ, ਜੋ ਇੱਕ ਪਿਛਲੇ ਸਮੇਂ 2024 ਦੇ ਵਿੱਚ ਸਹਾਇਕ ਲਾਈਨਮੈਨਾਂ ਦੀ ਭਰਤੀ ਹੋਈ ਸੀ, ਜਿਹੜੀ 2500 ਸਹਾਇਕ ਲਾਈਨਮੈਨਾਂ ਦੀ ਭਰਤੀ ਜਿਹੜੀ ਸਰਕਾਰ ਵੱਲੋਂ ਕੱਢੀ ਗਈ ਸੀ, ਉਹਦੇ ਵਿੱਚ ਇੱਕ ਜਲੰਧਰ ਦੇ ਅੰਕੜੇ ਆਏ ਆ। ਜਲੰਧਰ ਸਰਕਲ ਦੇ, ਜਲੰਧਰ ਸ਼ਹਿਰ ਦੇ, ਜਲੰਧਰ ਜ਼ਿਲ੍ਹੇ ਦੇ ਅੰਕੜੇ ਜਿਹੜੇ ਆਏ ਆ, ਉਹਦੇ ਵਿੱਚ 230 ਪੋਸਟਾਂ ਜਲੰਧਰ ਜ਼ਿਲ੍ਹੇ ਦੀਆਂ ਕੱਢੀਆਂ ਗਈਆਂ ਸਨ। 230 ਪੋਸਟਾਂ ਸਹਾਇਕ ਲਾਈਨਮੈਨਾਂ ਦੀਆਂ ਜਲੰਧਰ ਜ਼ਿਲ੍ਹੇ ਦੀਆਂ ਕੱਢੀਆਂ ਗਈਆਂ ਸਨ, ਜਿਹਦੇ ਵਿੱਚੋਂ ਕੱਲੇ ਹਰਿਆਣੇ ਦੇ 181 ਬੰਦੇ ਜਿਹੜੇ ਨੌਜਵਾਨ ਆ, ਉਹ ਭਰਤੀ ਕੀਤੇ ਗਏ ਆ ਤੇ ਜਿਹਦੇ ਵਿੱਚ ਜਲੰਧਰ ਦੇ ਹੈਗੇ ਆ ਕੱਲੇ 11 ਤੇ ਬਾਕੀ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਸਾਰੇ 49 ਭਰਤੀ ਕੀਤੇ ਆ। 230 ਦੇ ਵਿੱਚੋਂ 181 ਕੱਲੇ ਹਰਿਆਣੇ ਦੇ ਭਰਤੀ ਕੀਤੇ ਹੋਏ ਆ। ਸੋ ਇਹ ਬਹੁਤ ਵੱਡਾ ਇੱਕ ਸਵਾਲ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਛੱਡ ਕੇ ਹਰਿਆਣੇ ਦੇ ਨੌਜਵਾਨਾਂ ਨੂੰ ਭਰਤੀ ਕਰਨਾ, ਕੀ ਹਰਿਆਣੇ ਦੇ ਨੌਜਵਾਨਾਂ ਦਾ ਕੀ ਯੋਗਦਾਨ ਹੈ ਪੰਜਾਬ ਦੇ ਵਿੱਚ, ਕੀ ਉਹਨਾਂ ਦੀ ਕੁਰਬਾਨੀ ਹੈ ਜਾਂ ਕੀ ਉਹ ਟੈਕਸ ਦਿੰਦੇ ਆ? ਟੈਕਸ ਪੰਜਾਬ ਦੇ ਲੋਕ ਦਿੰਦੇ ਆ। PSPCL ਹੈ ਜਿਹੜਾ, ਉਹ ਪੰਜਾਬ ਦਾ ਸਰਕਾਰ ਦਾ ਮਹਿਕਮਾ ਹੈ, Punjab State Power Corporation Limited। Tax ਲੋਕਾਂ ਨੇ ਦੇਣਾ ਹੈ। ਉਸ ਟੈਕਸ ਦੇ ਵਿੱਚੋਂ, ਪੰਜਾਬ ਦੇ ਲੋਕਾਂ ਦੇ ਦਿੱਤੇ ਹੋਏ ਟੈਕਸ ਤੋਂ ਸਰਕਾਰ ਨੇ ਜਿਹੜੀ ਹੈ ਉਹ ਤਨਖਾਹ ਦੇਣੀ ਹੈ। ਪਰ ਜਿਹੜੀਆਂ ਨੌਕਰੀਆਂ ਵਾ, ਉਹ ਪੰਜਾਬ ਦੇ ਨੌਜਵਾਨਾਂ ਨੂੰ ਛੱਡ ਕੇ ਹਰਿਆਣੇ ਦੇ ਨੌਜਵਾਨਾਂ ਨੂੰ ਕਿਉਂ ਦਿੱਤੀਆਂ ਜਾ ਰਹੀਆਂ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਕੱਲੇ ਜਲੰਧਰ ਜ਼ਿਲ੍ਹੇ ਦੀ ਇਹ ਗੱਲ ਹੋ ਰਹੀ ਹੈ ਕਿ 230 ਦੇ ਵਿੱਚੋਂ 181 ਪੋਸਟਾਂ ਦੇ ਉੱਤੇ ਜਿਹੜੇ ਹਰਿਆਣੇ ਦੇ ਨੌਜਵਾਨ ਭਰਤੀ ਕੀਤੇ ਗਏ ਆ ਤੇ ਜਲੰਧਰ ਦੇ 11 ਵਾ, ਜਿਹਦੇ ਵਿੱਚ ਤੁਹਾਨੂੰ ਅੰਕੜੇ ਵੀ ਜੇ ਜ਼ਿਲ੍ਹੇ ਵਾਈਜ਼ ਦੇ ਦਈਏ ਤਾਂ ਹਰਿਆਣੇ ਦੇ ਵਿੱਚੋਂ ਜਿਹੜੇ ਜ਼ਿਲ੍ਹਿਆਂ ਦੇ ਵਿੱਚੋਂ ਭਰਤੀ ਕੀਤੇ ਗਏ ਆ, ਸਿਰਸੇ ਤੋਂ 49, ਫਤਿਹਾਬਾਦ ਤੋਂ 36, ਕੁਰੂਕਸ਼ੇਤਰ ਤੋਂ 23, ਅੰਬਾਲੇ ਤੋਂ 22, ਕੈਂਥਲ ਤੋਂ 20, ਜੀਂਦ ਤੋਂ 18, ਜਾਮਨਗਰ ਤੋਂ 4, ਕਰਨਾਲ ਤੋਂ 2, ਭਵਾਨੀ ਤੋਂ 1 ਤੇ ਸੰਭਲਾਬਾਦ ਤੋਂ 1, ਹਿਸਾਰ ਤੋਂ 2, ਬਿਲਾਸਪੁਰ ਤੋਂ 1 ਤੇ ਨਰਵਾਣਾ ਤੋਂ 1। ਇਹ ਜਿਹੜੇ ਆ ਹਰਿਆਣੇ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਨੌਜਵਾਨਾਂ ਨੂੰ ਭਰਤੀ ਕੀਤਾ ਗਿਆ ਹੈ। ਤੇ ਜੇ ਜਲੰਧਰ ਸਰਕਲ ਦੀ ਗੱਲ ਕਰੀਏ ਤੇ ਹੁਸ਼ਿਆਰਪੁਰ ਚੋਂ 29, ਜਲੰਧਰ ਚੋਂ 11, ਕਪੂਰਥਲੇ ਚੋਂ 6, ਨਵਾਂ ਸ਼ਹਿਰ ਚੋਂ 4। ਤੇ ਸਾਰੇ ਪੰਜਾਬ ਦੇ ਜੇ ਨੌਜਵਾਨਾਂ ਦੀ ਗੱਲ ਕਰੀਏ ਤੇ ਇੱਥੇ 230 ਚੋਂ 49 ਭਰਤੀ ਕੀਤੇ ਆ ਤੇ 181 ਆ ਜਿਹੜੇ ਉਹ ਹਰਿਆਣੇ ਦੇ ਵਿੱਚੋਂ ਭਰਤੀ ਕੀਤੇ ਗਏ ਆ। ਸੋ ਇੱਥੇ ਸਵਾਲ ਇਹ ਹੈ ਕਿ ਜਦੋਂ ਟੈਕਸ ਪੰਜਾਬ ਦੇ ਲੋਕਾਂ ਨੇ ਦੇਣਾ ਹੈ, ਪੰਜਾਬ ਦੇ ਨੌਜਵਾਨਾਂ ਨੂੰ ਛੱਡ ਕੇ ਹਰਿਆਣੇ ਦੇ ਨੌਜਵਾਨਾਂ ਨੂੰ ਨੌਕਰੀਆਂ ਕਿਉਂ ਦਿੱਤੀਆਂ ਜਾ ਰਹੀਆਂ? ਕਿਉਂਕਿ ਜਦੋਂ ਬੇਰੁਜ਼ਗਾਰੀ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦੀ ਹੈ, ਜਦੋਂ ਨੌਕਰੀਆਂ ਨਾ ਦਿੱਤੀਆਂ ਜਾਣਗੀਆਂ ਪੰਜਾਬ ਦੇ ਨੌਜਵਾਨਾਂ ਨੂੰ, ਫਿਰ ਉਹ ਨਸ਼ਿਆਂ ਵੱਲ ਵੱਧਦੇ ਆ ਜਾਂ ਹੋਰ ਕੋਈ ਕਰਦੇ ਆ, ਗਲਤ ਕੰਮ ਕਰਦੇ ਆ, ਕਿਉਂਕਿ ਜਦੋਂ ਨੌਕਰੀ ਨਹੀਂ ਮਿਲਣੀ, ਬੇਰੁਜ਼ਗਾਰ ਬੰਦਾ, ਉਹਨੂੰ ਕਿਸੇ ਪਾਸੇ ਵੀ ਧੱਕਿਆ ਜਾ ਸਕਦਾ ਵਾ।
ਇਹ ਜਿਹੜੇ ਭਰਤੀ ਕੀਤੇ ਨੌਜਵਾਨ, ਇਹ 3 ਸਾਲ ਜਿਹੜਾ ਕੰਟਰੈਕਟ ਤੇ ਰਹਿਣਗੇ, ਲਗਭਗ ਕੋਈ 17,500 ਰੁਪਇਆ ਤਨਖਾਹ ਸਰਕਾਰ ਤੋਂ ਲੈਣਗੇ। ਉਸ ਤੋਂ ਬਾਅਦ ਇਹ ਪਰਮਾਨੈਂਟ ਹੋ ਜਾਣਗੇ। ਇਹਨਾਂ ਦੀ ਸੈਲਰੀ ਹੈ ਜਿਹੜੀ ਉਹ 40,000 ਰੁਪਇਆ ਹੋਊਗੀ। 40,000 ਰੁਪਇਆ ਸੈਲਰੀ ਜਿਹੜੀ ਪੰਜਾਬ ਸਰਕਾਰ ਦੇ ਖਾਤੇ 'ਚੋਂ ਹਰਿਆਣੇ ਦੇ ਨੌਜਵਾਨ ਲੈਣਗੇ। ਇਹ ਤੁਸੀਂ ਦੇਖ ਲਓ ਕਿ ਕਿੰਨਾ ਪੈਸਾ ਬਣਦਾ ਵਾ। ਇਹ ਤਾਂ ਇਕੱਲੇ PSPCL ਮਹਿਕਮੇ ਦੀ ਹੀ ਗੱਲ ਤੇ ਇਕੱਲੇ ਜਲੰਧਰ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ। ਜੇ ਸਾਰੇ ਮਹਿਕਮੇ ਦੀ ਗੱਲ ਕਰੀਏ ਤੇ ਪੂਰੇ ਪੰਜਾਬ ਦੀ ਕਰੀਏ ਤੇ ਪਤਾ ਨਹੀਂ ਕਿੰਨੇ ਕੁ ਨੌਜਵਾਨ ਨਿਕਲਣਗੇ ਜਿਹੜੇ ਬਾਹਰਲੀਆਂ ਸਟੇਟਾਂ ਦੇ ਹੋਣਗੇ। ਜਦੋਂ ਕਿ ਇਹ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਇੱਕ ਮੰਤਰੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਅਸੀਂ ਕਾਨੂੰਨ ਲਿਆਵਾਂਗੇ, ਜਿਹੜੀਆਂ ਵੀ ਨੌਕਰੀਆਂ ਪੰਜਾਬ ਦੇ ਵਿੱਚ ਉਹ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ, ਬਾਹਰ ਦੇ ਕਿਸੇ ਨੌਜਵਾਨ ਨੂੰ ਨਹੀਂ ਦਿੱਤੀ ਜਾਊਗੀ। ਪਰ ਕੋਈ ਕਾਨੂੰਨ ਨਹੀਂ ਆਇਆ, ਕੋਈ ਕਾਨੂੰਨ ਨਹੀਂ ਬਣਿਆ। ਉਸੇ ਤਰ੍ਹਾਂ ਹੀ ਨੌਕਰੀਆਂ ਜਿਹੜੀਆਂ ਉਹ ਦੂਸਰੀਆਂ ਸਟੇਟਾਂ ਦੇ ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ ਵਾ। ਪੰਜਾਬ ਵਾਲਿਆਂ ਨਾਲ ਇੱਕ ਇਹ ਬਹੁਤ ਵੱਡਾ ਧੋਖਾ ਕਹਿ ਲਓ ਜਾਂ ਕਹਿ ਲਓ ਕਿ ਧੱਕਾ ਹੋ ਰਿਹਾ ਵਾ, ਕਿਉਂਕਿ ਪੜ੍ਹੇ ਲਿਖੇ ਨੌਜਵਾਨ ਪੰਜਾਬ ਦੇ ਵਿੱਚ ਵੀ ਬਹੁਤ ਆ। ਸੋ ਇਹ ਸੋਚਣ ਵਾਲੀ ਗੱਲ ਆ, ਇਸ ਤੇ ਥੋੜ੍ਹਾ ਜਿਹਾ ਆਪਾਂ ਨੂੰ ਡੂੰਘਾਈ ਦੇ ਨਾਲ ਸੋਚਣਾ ਪਊਗਾ, ਕਿਉਂਕਿ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਛੱਡ ਕੇ ਤੇ ਦੂਸਰੀਆਂ ਸਟੇਟਾਂ ਨੂੰ ਇਹ ਨੌਕਰੀਆਂ ਇੰਨੀ ਤਾਦਾਦ ਦੇ ਵਿੱਚ ਦੇਣੀਆਂ, 230 ਦੇ ਵਿੱਚੋਂ 181 ਦੇ ਹਿਸਾਬ ਨਾਲ ਤੁਸੀਂ ਪੰਜਾਬ ਦਾ ਅੰਕੜਾ ਲਾ ਲਓ ਕਿ ਪੰਜਾਬ ਦਾ ਕੀ ਅੰਕੜਾ ਬਣਦਾ ਵਾ। ਸੋ ਇਹ ਸਰਕਾਰ ਨੂੰ ਇਸ ਦੇ ਉੱਤੇ ਜਿਹੜਾ ਵਾ ਪੂਰਾ ਜ਼ਰੂਰੀ ਨੋਟਿਸ ਲੈਣਾ ਚਾਹੀਦਾ ਵਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਹੀ ਪਹਿਲ ਦਿੱਤੀ ਜਾਵੇ, ਕਿਉਂਕਿ ਪੰਜਾਬ ਦੇ ਨੌਜਵਾਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਪੰਜਾਬ ਦਾ ਵਾ ਬਹੁਤ ਵੱਡਾ ਯੋਗਦਾਨ ਆ ਪੰਜਾਬ ਦੇ ਵਿਕਾਸ ਦੀਆਂ ਪੌੜੀਆਂ ਚੜ੍ਹਾਉਣ ਦੇ ਵਿੱਚ। ਕਿਉਂਕਿ ਹਰਿਆਣੇ ਵਾਲਿਆਂ ਦੀ ਨਾ ਕੋਈ ਕੁਰਬਾਨੀ ਹੈ, ਨਾ ਉਹ ਕੋਈ ਟੈਕਸ ਦਿੰਦੇ ਆ ਪੰਜਾਬ ਲਈ। ਦੱਸੋ, ਟੈਕਸ ਹੈ ਜਿਹੜਾ ਸਾਰਾ ਉਹ ਪੰਜਾਬ ਦੇ ਲੋਕ ਦਿੰਦੇ ਆ ਤੇ ਨੌਕਰੀਆਂ ਵੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਹੀ ਪਹਿਲ ਦੇ ਆਧਾਰ ਤੇ ਮਿਲਣੀਆਂ ਚਾਹੀਦੀਆਂ। ਜੇ ਕੋਈ ਪੰਜਾਬ ਦੇ ਵਿੱਚ ਨਹੀਂ ਤਾਂ ਫਿਰ ਬਾਅਦ ਦੇ ਵਿੱਚ ਜਿਹੜੀ ਦੂਸਰੀ ਪ੍ਰੈਫਰੈਂਸ ਉਹਨਾਂ ਦੀ ਹੋਣੀ ਚਾਹੀਦੀ ਹੈ। ਸੋ ਇਹ ਬਹੁਤ ਸੋਚਣ ਵਾਲੀ ਗੱਲ ਹੈ ਕਿ ਪੰਜਾਬ ਦੇ ਨੌਜਵਾਨਾਂ ਨਾਲ ਇਹ ਧੱਕਾ ਕਿਉਂ ਹੋ ਰਿਹਾ ਵਾ। ਸੋ ਅੱਗੇ ਵੀ ਇਹਦੇ ਵਿੱਚ ਹੋਰ ਬਰੀਫ ਦੇ ਨਾਲ ਜਾਣਕਾਰੀ ਲੈ ਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਜਿੰਨਾ ਕੁ ਅੰਕੜਾ ਮਿਲਿਆ ਸੀ, ਉਹ ਸੋਚਿਆ ਤੁਹਾਡੇ ਨਾਲ ਇਹ ਅੰਕੜਾ ਸਾਂਝਾ ਕਰੀਏ। ਸੋ ਦੂਸਰੇ ਜ਼ਿਲ੍ਹਿਆਂ ਦਾ ਵੀ ਜਦੋਂ ਅੰਕੜਾ ਆਊਗਾ, ਉਹ ਤੁਹਾਡੇ ਨਾਲ ਇਸੇ ਤਰ੍ਹਾਂ ਸਾਂਝਾ ਕਰਾਂਗੇ। ਇਹ ਸਾਰਿਆਂ ਨੂੰ ਹੀ ਸੋਚਣਾ ਚਾਹੀਦਾ ਤੇ ਇਹ ਸਵਾਲ ਹੈ ਜਿਹੜਾ ਉਹ ਸਰਕਾਰ ਨੂੰ ਕਰਨਾ ਚਾਹੀਦਾ ਵਾ ਕਿ ਇਹ ਇੰਨਾ ਵੱਡਾ ਧੱਕਾ ਪੰਜਾਬ ਦੇ ਨੌਜਵਾਨਾਂ ਨਾਲ ਕਿਉਂ ਹੋ ਰਿਹਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।